ਅਨਫਿਲਟਰਡ ਵਿਦ Nawanshahr Bytes ਦੇ ਸਾਡੇ ਅੱਜ ਦੇ ਐਪੀਸੋਡ ਦੇ ਵਿੱਚ ਸਾਡੇ ਨਾਲ ਨੇ ਕੇਤਨ ਦੱਤਾ ਜੀ, ਜੋ ਕਿ ਕੈਨੇਡਾ ਤੋਂ ਹੁਣ ਨਵਾਂ ਸ਼ਹਿਰ ਆਏ ਨੇ, ਉੱਥੋਂ ਹੁਣ ਛੱਡ ਕੇ ਆਏ ਨੇ। ਇਹਨੀ ਆਪਣਾ ਨਵਾਂ ਇੱਥੇ ਇੱਕ ਸਟਾਰਟਅਪ ਸਟਾਰਟ ਕੀਤਾ ਹੈ, ਇਹਨੀ ਇਨੀਸ਼ੀਏਟਿਵ ਲਿਆ। ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ ਭਾਜੀ।
ਭਾਜੀ, ਤੁਸੀਂ ਕੈਨੇਡਾ ਕਦੋਂ ਗਏ ਸੀ?
ਹਾਂਜੀ ਭਾਜੀ, ਮੈਂ 2011 ਚ ਗਿਆ ਸੀਗਾ ਕੈਨੇਡਾ ਔਨ ਸਟੂਡੈਂਟ ਵੀਜ਼ਾ, ਤੇ ਉਹ ਤੋਂ ਬਾਅਦ 'ਚੋਂ ਜਿੱਦਾਂ ਵਰਕ ਪਰਮਿਟ ਲੈ ਕੇ ਫਿਰ PR, ਜਿੱਦਾਂ ਸਾਰੇ ਪ੍ਰੋਸੈਸ ਗੋ ਥਰੂ ਹੁੰਦਾ ਹੀ ਆ। ਤੇ ਬਹੁਤ ਵਧੀਆ ਲਾਈਫ ਜਰਨੀ ਸੀਗੀ, ਪਰ ਹੁਣ ਅਸੀਂ ਰੀਸੈਂਟਲੀ ਫਿਰ ਮੈਂ ਵਾਪਸ ਆ ਗਿਆ ਸੀਗਾ ਵਿਦ ਫੈਮਿਲੀ।
ਪਰ ਇੱਕ ਇਹ ਹੁੰਦਾ ਕਿ ਇਹ ਕਿਵੇਂ ਤੁਹਾਡੇ ਮਾਈਂਡ 'ਚ ਆਇਆ ਕਿ ਪਹਿਲਾਂ ਤੁਸੀਂ ਬਾਹਰ ਜਾਂਦੇ ਹੋ, ਫਿਰ ਕਿ ਇੱਥੇ ਆ ਕੇ ਬਿਜ਼ਨਸ ਸਟਾਰਟ ਕਰਨਾ?
ਹਾਂਜੀ ਭਾਜੀ, ਮੈਂ ਇੱਥੋਂ ਪਹਿਲਾਂ ਵੀ ਬਿਜ਼ਨਸ ਫਾਦਰ ਸਾਹਿਬ ਨਾਲ, ਉਹਨਾਂ ਨਾਲ ਕਰਦਾ ਹੀ ਗਿਆ ਸੀਗਾ ਇੱਥੋਂ ਕੰਮ। ਤੇ ਉੱਥੇ ਪਹਿਲਾਂ ਚਲੋ ਹਰ ਬੰਦਾ ਇੱਕ ਦੇਖਦਾ ਟਰਾਈ ਕਰਕੇ ਕਿ ਉੱਥੇ ਜਾ ਕੇ ਲਾਈਫ ਹੋਰ ਵਧੀਆ, ਆਪਾਂ ਉਮੀਦ ਕਰਕੇ ਜਾਂਦੇ ਹਾਂ। ਪਰ ਫਿਰ ਮੈਂ 13-14 ਸਾਲ ਰਹਿ ਕੇ ਦੇਖ ਲਿਆ, ਆਪਣੇ ਇੱਥੇ ਵੀ ਬਹੁਤ ਓਪਰਚੁਨਿਟੀਜ਼ ਹੈਗੀਆਂ ਤੇ ਲਾਈਫ ਇੱਥੇ ਵੀ ਬਹੁਤ ਵਧੀਆ ਹੈਗੀ ਆ। ਨੋ ਡਾਊਟ ਥੋੜ੍ਹੀ ਥੋੜ੍ਹੀ ਇੱਥੇ ਇਸ਼ੂਜ਼ ਹੈਗੇ ਆ ਆਪਣੇ, ਪਰ ਇੱਥੇ ਵੀ ਲਾਈਫ ਬਹੁਤ ਵਧੀਆ ਹੈਗੀ ਆ, ਚੱਲ ਰਹੀ ਆ। ਤੇ ਫਿਰ ਮੈਂ ਤੇ ਮੇਰੇ ਵਾਈਫ ਅਸੀਂ ਦੋਨਾਂ ਨੇ ਪਲਾਨ ਕੀਤਾ ਕਿ ਅਸੀਂ ਵਾਪਸ ਇੰਡੀਆ ਜਾ ਕੇ ਰਹਿੰਦੇ।
ਉੱਥੋਂ ਆ ਕੇ ਇੱਕ ਕੀ ਥਾਟ ਆਣਾ ਕਿ ਮੈਂ ਆਪਣੀ ਕੰਸਟਰਕਸ਼ਨ ਕੰਪਨੀ ਖੋਲ੍ਹਣੀ ਆ, ਇਹ ਕਿਵੇਂ ਸਬੱਬ ਬਣਿਆ?
ਭਾਜੀ, ਉੱਥੇ ਵੀ ਮੈਂ ਇਹ ਕੰਮ ਕਰਦਾ ਰਿਹਾ। ਕੋਵਿਡ ਤੋਂ ਬਾਅਦ 'ਚ ਉੱਥੇ ਅਸੀਂ ਵੈਨਕੂਵਰ ਏਰੀਆ 'ਚ ਜਿੱਦਾਂ ਥੋੜ੍ਹੇ ਲੋਟ ਵਗੈਰਾ ਲੈ ਕੇ ਉੱਥੇ ਪ੍ਰੋਪਰਟੀ ਕੰਸਟਰਕਸ਼ਨ ਦਾ ਕੰਮ ਕਰਦੇ ਸੀਗੇ। ਪਰ ਉੱਥੇ ਹੁਣ ਜਿੱਦਾਂ ਦੀ ਮਾਰਕੀਟ ਚੱਲ ਰਹੀ, ਫਿਰ ਮੈਂ ਅੱਗੇ ਫਿਊਚਰ ਦਾ ਦੇਖਿਆ, ਮੈਂ ਕਿਹਾ ਕਿ ਉੱਥੇ ਕੋਈ ਇੱਥੇ ਵੀ ਇੰਡੀਆ 'ਚ ਵੀ ਓਪਰਚੁਨਿਟੀ ਹੈਗੀ ਜਿੰਨੀ ਕੁ ਉੱਥੇ ਹੈਗੀ ਆ, ਨਾਲੇ ਇੱਥੇ ਚਲੋ ਆਪਾਂ ਆਪਣੇ ਫੈਮਿਲੀ ਦੇ ਨਾਲ ਗੈਟ ਟੂਗੇਦਰ ਹੋ ਜਾਂਦੀ ਆ। ਤੇ ਫਿਰ ਅਸੀਂ ਪਲਾਨ ਬਣਾਇਆ ਮੈਂ ਤੇ ਮੇਰੀ ਵਾਈਫ ਨੇ ਕਿ ਅਸੀਂ ਵਾਪਸ ਆ ਜਾਣਾ।
ਤੁਸੀਂ ਪਹਿਲਾਂ ਦੇ ਕੈਨੇਡਾ ਦੇ ਵਿੱਚ ਤੇ ਹੁਣ ਦੇ ਕੈਨੇਡਾ ਦੇ ਵਿੱਚ ਕੀ ਚੇਂਜਸ ਨੇ?
ਭਾਜੀ, ਕੋਵਿਡ ਤੋਂ ਬਾਅਦ 'ਚੋਂ ਬਹੁਤ ਕੁਝ ਚੇਂਜ ਹੋ ਗਿਆ। ਪਹਿਲਾਂ ਲਾਈਫ ਬੜੀ ਵਧੀਆ ਉੱਥੇ ਚੱਲਦੀ ਸੀ, ਕਮਾਈਆਂ ਵੀ ਬਹੁਤ ਵਧੀਆ ਸੀ, ਪੈਸੇ ਜੁੜਦੇ ਵੀ ਸੀਗੇ, ਘੁੰਮਦੇ ਵੀ ਬਹੁਤ ਸੀਗੇ। ਪਰ ਹੁਣ ਕੋਵਿਡ ਤੋਂ ਬਾਅਦ 'ਚੋਂ ਉੱਥੇ ਸਿਸਟਮ ਇੱਦਾਂ ਦਾ ਚੇਂਜ ਹੋ ਗਿਆ, ਬੰਦਾ ਨਾ ਹੁਣ ਇੱਕ ਸਰਵਾਈਵਲ ਟਾਈਪ ਹੀ ਰਹਿ ਗਿਆ ਉੱਥੇ। ਤੇ ਫਿਰ ਮੈਂ ਉਦੋਂ ਕੁ ਸੋਚਿਆ, ਮੈਂ ਕਿਹਾ ਹੁਣ ਲਾਈਫ 'ਚ ਸਰਵਾਈਵਲ ਹੀ ਨਹੀਂ ਕਰੀ ਜਾਣਾ। ਚਲੋ ਫਿਰ ਮੇਰਾ ਸਾਡਾ ਚੱਲੀ ਜਾਂਦਾ ਸੀ ਕੰਮ, ਪਰ ਫਿਊਚਰ ਦਾ ਅੱਗੇ ਬੱਚੇ ਦਾ ਵੀ ਦੇਖਣਾ ਸੋਚਣਾ ਸੀਗਾ। ਫਿਰ ਅਸੀਂ ਸੋਚਿਆ ਕਿ ਇੰਡੀਆ ਚਲੋ ਜਾ ਕੇ ਇੱਥੇ ਲਾਈਫ ਥੋੜ੍ਹੀ ਜ਼ਿਆਦਾ ਰਿਲੈਕਸ ਹੈਗੀ ਆ। ਪਰ ਜੇ ਬੰਦੇ ਨੇ ਵਾਪਸ ਆਉਣਾ, ਪਹਿਲਾਂ ਆਪਣਾ ਸੋਚ ਲਵੇ ਇੱਥੇ ਆ ਕੇ ਕਰਨਾ ਕੀ ਆ, ਉਹ ਸੋਚ ਕੇ ਆਵੇ। ਇਹ ਨਹੀਂ ਕਿ ਅੱਖਾਂ ਇੱਦਾਂ ਸੋਚਿਆ ਕਿ ਵਾਪਸ ਚੱਲਦੇ ਹਾਂ ਤੇ ਆ ਜਾਓ। ਇੱਥੇ ਆ ਕੇ ਵੀ ਦੁਬਾਰਾ ਰੀਸਟਾਰਟ ਕਰਨਾ ਕੋਈ ਸੌਖਾ ਨਹੀਂ, ਪਰ ਜੇ ਤੁਸੀਂ ਪਹਿਲਾਂ ਕੰਮ ਕਰਦੇ ਗਏ ਆ ਫਿਰ ਠੀਕ ਆ ਇੱਥੇ ਵਾਪਸ ਆਉਣਾ।
ਤੁਹਾਡਾ ਜਿਹੜਾ ਹੁਣ ਦਾ ਸਟਾਰਟਅਪ ਆ, ਜਿਹੜਾ ਤੁਸੀਂ ਇਨੀਸ਼ੀਏਟਿਵ ਲਿਆ, ਉਹ ਹੈ ਕੀ ਹੈ ਵੈਸੇ?
ਇਹ ਭਾਜੀ ਮੈਂ ਕੰਸਟਰਕਸ਼ਨ ਵਰਕ ਜਿੱਦਾਂ with material, like with clients ਨਾਲ ਗੱਲਬਾਤ ਕਰਕੇ ਕਿ ਉਹਨਾਂ ਨੇ ਕਿੱਦਾਂ ਪ੍ਰੋਪਰਟੀ ਰੈਸੀਡੈਂਸ਼ੀਅਲ, ਕਮਰਸ਼ੀਅਲ, ਉਹ ਪ੍ਰੋਜੈਕਟ ਅਸੀਂ ਕਰਦੇ। ਥੋੜ੍ਹਾ ਜਿਹਾ ਮੈਂ ਬਾਹਰ ਵੀ ਐਕਸਪੀਰੀਅੰਸ ਹੈਗਾ ਉੱਥੇ ਦਾ, ਇੱਥੇ ਵੀ ਪਹਿਲਾਂ ਐਕਸਪੀਰੀਅੰਸ ਹੈਗਾ, ਉਹਨੂੰ ਥੋੜ੍ਹਾ ਮਿਕਸਚਰ ਕਰਕੇ ਕੋਲੈਬੋਰੇਸ਼ਨ ਕੋਈ ਨਵੀਂ ਚੀਜ਼ ਪ੍ਰੋਡਿਊਸ ਕਰਨ ਦੀ ਨਾ ਅਸੀਂ ਉਹ ਮੇਰਾ ਮੋਟਿਵ ਹੁੰਦਾ ਕਿ ਕੋਈ ਬਿਲਡਿੰਗ ਆਰਕੀਟੈਕਚਰ ਥੋੜ੍ਹਾ ਵਧੀਆ ਹੋਵੇ। ਉਹ ਨਹੀਂ ਕਿ ਰੈਗੂਲਰ ਜਿੱਦਾਂ ਬਿਲਡਿੰਗਾਂ ਇੱਕ ਡੱਬੇ ਬਣਾ ਤੇ, ਉਹ ਇੱਦਾਂ ਦਾ ਕੁਛ ਨਹੀਂ ਹੈਗਾ। ਥੋੜ੍ਹਾ ਨਵਾਂ ਆਰਕੀਟੈਕਚਰ ਲਿਆਉਣ ਦਾ ਮੇਰਾ ਕਨਸੈਪਟ ਹੁੰਦਾ ਹਮੇਸ਼ਾ।
ਅਤੇ ਅੱਗੇ ਮੈਂ ਫਿਊਚਰ 'ਚ ਜਿੰਨੇ ਵੀ ਪ੍ਰੋਪਰਟੀ ਬਣਾ, ਤਿੰਨ ਪ੍ਰੋਜੈਕਟ ਮੇਰੇ ਚੱਲ ਰਹੇ ਹੁਣ, ਅਤੇ ਫਿਰ ਆਉਣ ਵਾਲੇ ਟਾਈਮ 'ਚ ਹੋਰ ਵੀ ਹੋਊਗੇ, ਨਵਾਂ ਨਵਾਂ ਡਿਜ਼ਾਈਨ ਗਲੋਬਲੀ ਜਿੱਦਾਂ ਚੀਜ਼ਾਂ ਚੱਲਦੀਆਂ, ਉੱਦਾਂ ਦਾ ਲਿਆਉਣ ਦਾ ਪ੍ਰਿਆਸ ਕਰਾਂਗੇ।
ਕਿਉਂਕਿ ਇੱਕ ਚੀਜ਼ ਹੁੰਦੀ ਆ ਬੰਦੇ ਨੂੰ ਨਾ ਆਪਣੇ ਡ੍ਰੀਮਸ ਕਿ ਅੱਗੇ ਕੀ ਹੋਣਾ, ਉਹ ਬਲੀਵ ਕਰਨਾ ਬੜਾ ਕਈ ਵੇਲੇ ਇਕੱਲੇ ਨੂੰ ਔਖਾ ਜਿਹਾ ਹੋ ਜਾਂਦਾ। ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜਾ ਬੰਦਾ ਇਹਦਾ ਚੇਂਜ ਕਰਨਾ ਚਾਹੁੰਦਾ ਆਪਣੀ ਲਾਈਫ ਨੂੰ?
ਭਾਜੀ, ਲਾਈਫ ਪਹਿਲਾਂ ਬੰਦਾ ਇੱਕ ਵਾਰੀ ਬਸ ਸੋਚ ਲਵੇ, ਉਹਨੇ ਜੋ ਡਿਸੀਜ਼ਨ ਲੈ ਲਿਆ ਨਾ, ਉਹਦੇ ਉੱਤੇ ਫਿਰ ਸਟੈਂਡ ਕਰੇ ਅਤੇ ਫਿਰ ਲਾਈਫ ਵਧੀਆ ਹੀ ਲੰਘਦੀ ਹੁੰਦੀ। ਪਹਿਲਾਂ ਆਪਣਾ ਥੋੜ੍ਹਾ ਨਾ ਰਿਸਰਚ ਕਰ ਲਵੇ ਕਿ ਚਲੋ ਜਿੱਦਾਂ ਅਸੀਂ ਮੂਵ ਕਰਨਾ ਸੀਗਾ ਇੱਥੇ ਵਾਪਸ, ਕਿ ਮੈਂ ਬੜਾ ਕੁਝ ਸੋਚਿਆ ਪਹਿਲਾਂ, ਪਰ ਬੰਦਾ ਇੱਕ ਵਾਰੀ ਸੋਚ ਲਵੇ ਪਰ ਫਿਰ ਡਿਸੀਜ਼ਨ ਲਵੇ। ਅਤੇ ਬਾਕੀ ਇੱਥੇ ਬਹੁਤ ਵਧੀਆ ਲਾਈਫ ਹੈ ਭਾਜੀ, ਆਪਣਾ ਬੜਾ ਵਧੀਆ ਚੱਲਦਾ, ਫੈਮਿਲੀ ਦੇ ਨਾਲ ਹੈਗੇ ਆ, ਇੱਥੇ ਈਜ਼ੀ ਆ ਲਾਈਫ, ਕੋਈ ਐਡੀ ਸਟ੍ਰੈਸ ਨਹੀਂ ਹੈਗੀ। ਪਰ ਚਲੋ ਲਾਈਕ I said, ਥੋੜ੍ਹਾ ਸੋਸ਼ਲ ਇਸ਼ੂਜ਼ ਹੈਗੇ ਆ, ਜਿੱਦਾਂ ਚਲੋ ਇੱਥੇ ਨਵਾਂ ਸ਼ਹਿਰ 'ਚ ਸੜਕ ਦਾ ਇਸ਼ੂ ਲੈ ਲਓ, ਇੱਦਾਂ ਦੀ ਚੀਜ਼ਾਂ ਹੈਗੀਆਂ, ਅਤੇ ਬਾਕੀ ਉਹਦਾ ਠੀਕ ਆ, ਬਹੁਤ ਵਧੀਆ ਇੱਥੇ ਲਾਈਫ ਰਿਲੈਕਸ ਆ। ਹਾਂਜੀ।
ਸੋ ਇਹ ਸੀ ਕੇਤਨ ਦੱਤਾ ਜੀ, ਬਟ ਇਹਨਾਂ ਨੇ ਜੋ ਚੇਂਜ ਕੀਤੀ ਹੈ ਬੜੀ ਵਧੀਆ ਗੱਲ ਹੈ, ਪਰ ਇਹਨਾਂ ਨੂੰ ਵੀ ਸੋਸ਼ਲ ਇਸ਼ੂ ਆ ਕੇ ਦਿਖੇ, ਸੜਕਾਂ ਦੇ ਦਿਖੇ ਆ ਤੇ ਹੋਰ ਕਈ ਸੋਸ਼ਲ ਇਸ਼ੂਜ਼ ਨੇ, ਉਹ ਸੋਲਵ ਹੋਣੇ ਚਾਹੀਦੇ ਨੇ।